ਆਸੀ ਪੰਜਾਬੀਆਂ ਦਾ ਮੁੱਦਾ ਉੱਠਿਆ ਬੜੀ ਬੇਰਹਿਮੀ ਨਾਲ ਮੈਂ ਕਹਿੰਦਾ ਉਹਨਾਂ ਨੇ ਗੈਰ ਮਨੁੱਖੀ ਤਰੀਕੇ ਨਾਲ ਹੁਸ਼ਿਆਰਪੁਰ ਦੇ ਬੱਚੇ ਦਾ ਜਿਹੜਾ ਕਤਲ ਕੀਤਾ ਕ੍ਰਿਮੀਨਲ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਜਾਤ ਨਹੀਂ ਹੁੰਦੀ ਕੋਈ ਦੇਸ਼ ਨਹੀਂ ਕੋਈ ਪ੍ਰਦੇਸ਼ ਨਹੀਂ ਕ੍ਰਿਮੀਨਲ ਅਪਰਾਧੀ ਦਾ ਅਪਰਾਧੀ ਹੁੰਦਾ ਸਖਤ ਤੋਂ ਸਜ਼ਾ ਮਿਲੂਗੀ ਫਾਸਟ ਟਰੈਕ ਤੇ ਜਾ ਕੇ ਸਜ਼ਾ ਮਿਲੂਗੀ ਜਿਉਂ ਲੱਗੇ ਤੁਹਾਡੇ ਤੁਹਾਡੇ ਆਪਣਿਆਂ ਜਾਇ ਨਹੀਂ ਹੋ ਉਹ ਕਿੱ데 ਕੱਢੋ ਇਹਨਾਂ ਯਾਰ ਆਪਣੇ ਬੰਦੇ ਕਿੰਨੇ ਨੇ ਉੱਥੇ ਕਲਕੱਤੇ ਛੱਤੀਸਗੜ ਮਹਾਰਾਸ਼ਟਰ ਰ ਆਮ ਦਾ ਵੱਡੇ ਵੱਡੇ ਟਰੱਕਾਂ ਦੇ ਬਿਜ਼ਨਸ ਨੇ ਵੱਡੇ ਵੱਡੇ ਬਿਜ਼ਨਸ ਨੇ ਯੂਪੀ ਸਾਰਾ ਭਰਿਆ ਪਿਆ ਪੰਜਾਬੀਆਂ ਉਹਨਾਂ ਦਾ ਕੀ ਕਰਾਂਗੇ ਫਿਰ ਉਹਨਾਂ ਟਰੱਕਾਂ ਨੂੰ ਅੱਗ ਲਾਉਣ ਲੱਗ ਜਾਣਗੇ ਉਹ ਹਾਂ ਕੋਈ ਲਾਅਨ ਆਰਡਰ ਜੇ ਕਾਨੂੰਨੀਅਤ ਚ ਲੈਦਾ ਬਿਲਕੁਲ ਨਹੀਂ ਬਖਸ਼ਾਂਗੇ ਅਜ਼ੀਮ ਦੇ ਘਰੇ ਕਿੱਥੋਂ ਦਾ ਹੈ ਸুইস ਕਰਕੇ ਉਹ ਤੁਹਾਡੇ ਵਾਲਾ ਬੰਦਾ ਕਹੀ ਜਾਂਦਾ ਕੱਢੋ ਥੋੜਾ ਪ੍ਰਧਾਨ ਜਾ ਕੇ ਬਿਹਾਰ ਚ ਵੋਟਾਂ ਨੇ ਕਹਿੰਦਾ ਸਾਡਾ ਇਹਨਾਂ ਨੂੰ ਸਰਦਾ ਹੀ ਨਹੀਂ ਤੁਸੀਂ ਇੱਕ ਰਾਏ ਤਾਂ ਬਣਾ ਲਓ ਉਹ ਕਹਿੰਦਾ ਭੇਜੋ ਕਿਸਾਨ ਵਿੰਗ ਦਾ ਪ੍ਰਧਾਨ ਤੁਹਾਡਾ ਕਹਿੰਦਾ ਕੱਢੋ ਆਪ ਜੀ ਦੀ ਲਾਊਗਾ ਮੈਂ ਲੰਦਾ ਹਾਂ ਕਿ ਉਹ ਬੜ ਕੇ ਸੁਧ ਇਹ ਨਹੀਂ ਹੁੰਦਾ ਕਿ ਤੁਸੀਂ ਬਹਿਣ ਚ ਬਹਿ ਕੇ ਕਰ ਦਵਾਂ ਮੈਂ ਕਹਿੰਨਾ ਮੈਂ ਜੋ ਵੀ ਗਲਤ ਕਰੂਗਾ ਅਸੀਂ ਲਾਂਡ ਆਰਡਰ ਚ ਹੱਜ ਜ਼ਿੰਮੇਦਾਰ ਲਾਂਡ ਆਰਡਰ ਦੇ ਵਿੱਚ ਜਿਹੜਾ ਕੋਈ ਸ਼ੂਟਰ ਹਰਿਆਣਾ ਤੋਂ ਵੀ ਫੜ ਕੇ ਲਿਆਉਣਾ ਹੈ ਜੀ ਮੱਧ ਪ੍ਰਦੇਸ਼ ਤੋਂ ਫੜ ਕੇ ਲਿਆਉਣਾ ਕੋਈ ਅਸੀਂ ਹੁਣ ਅਰਮੀਨੀਆ ਫੜੇ ਨਹੀਂ ਬੰਦੇ ਜੁਵੇ ਹੀ ਤੋਂ ਬੰਦੇ ਫੜ ਕੇ ਲੈ ਕੇ ਆਏ ਆ ਰੈਡ ਕਾਰਨਰ ਨੋਟਿਸ ਜਾਰੀ ਕਰਕੇ ਪੰਜਾਬ ਨੂੰ ਵਰਦਾਨ ਹੈਗਾ ਪੰਜਾਬ ਦੁਬਾਰੇ ਉੱਠ ਖੜੂਗਾ ਬਸ਼ਰਤੇ ਕਿ ਪੰਜਾਬ ਦੇ ਵਿੱਚ ਰਹਿਣ ਵਾਲੇ ਆਪਣੇ ਉਹ ਨਾ ਵਿਚਪੜਿਕਾ ਲਾਉਣ ਪੰਜਾਬ ਹਮੇਸ਼ਾ ਚਾਹੇ ਮਹਾਰਾਜਾ ਰਣਜੀਤ ਸਿੰਘ ਵੇਲੇ ਤੋਂ ਦੇਖ ਲਓ ਜਦੋਂ ਵੀ ਪੰਜਾਬ ਹਾਰਿਆ ਆਪਣੇ ਬੰਦਿਆਂ ਦੀ ਵਜ੍ਹਾ ਕਰਕੇ ਹਾਰਿਆ ਵਿੱਚੋਂ ਜਿਹੜੇ ਗਦਾਰ ਨਿਕਲਦੇ ਆ ਵਿੱਚੋਂ ਜਿਹੜਾ ਚਿੱਟਾ ਖੂਨ ਨਿਕਲਦਾ ਉਹਨਾਂ ਕਰਕੇ ਆ ਰਿਆ ਅੰਗਰੇਜ਼ਾਂ ਨੇ ਇਹੀ ਕੀਤਾ ਸੀਗਾ ਮਾਰਿਆ ਦਲੀਪ ਸਿੰਘ ਮਹਾਰਾਣੀ ਜਿੰਦਾ ਕਿੱਧਰ ਲੈ ਗਏ ਉਹ ਆਪਣੇਆਂ ਨਹੀਂ ਚੁਗਲੀਆਂ ਕਰਕੇ ਉਹਨਾਂ ਨੂੰ ਪਹਿਲਾਂ ਯੂਕੇ ਭੇਜਤਾ ਮੁੜ ਕੇ ਉਧਰ ਲੈ ਗਏ ਚਲੋ ਜੀ ਖਤਮ ਅਗਲੀ ਪੀੜੀ ਖਤਮ ਇਸ ਕਰਕੇ ਹਿਸਟਰੀ ਤੋਂ ਸਿੱਖਿਆ ਲੈ ਲਈਏ ਪੰਜਾਬ ਤੇ ਸੰਕਟ ਆਇਆ ਕੋਈ ਗੱਲ ਨਹੀਂ ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ ਪੰਜਾਬੀ ਐਸੇ ਜਜ਼ਬੇ ਵਾਲੇ ਬੰਦੇ ਆ ਐਸੀ ਕੌਮ ਹੈ ਕਿ ਜਦੋਂ ਇਕੱਠੇ ਹੋ ਜਾਣ ਜਿਹੜੇ ਵੱਡੇ ਤੋਂ ਵੱਡਾ ਜਿਹੜਾ ਸੰਕਟ ਹੈ ਉਹ ਵੀ ਛੋਟਾ ਲੱਗਣ ਲੱਗ ਜਾਂਦਾ ਹੈ ਕੁਦਰਤੀ ਆਫਤਾਂ ਪੰਜਾਬੀਆਂ ਪੰਜਾਬੀਆਂ ਦੇ ਇੱਕੇ ਮੂਰੇ ਗੋਡੇ ਟੇਕ ਦਿੰਦੀਆਂ ਨੇ ਅੱਜ ਤੋਂ ਨਹੀਂ ਪਹੁੰਚ ਪਹਿਲਾਂ ਤੋਂ ਹੈ ਸਾਰਾ ਘੜੀ ਚ ਕਿੰਨੇ ਸੀ 21 ਸੀ ਦੇਖ ਲਓ ਅੱਜ ਉਹ ਵੀਰੇਜ ਕਹਿੰਦੇ ਜਿਆ ਲੜਾਈ ਇਹ ਹੋਈ ਹੈ 21 ਜਾਣੇ ਨੇ ਉੱਥੇ ਜਿੱਥੇ ਆਪਣੇ ਰਾਜਸਥਾਨ ਵਾਲੇ ਬਾਰਡਰ ਤੇ ਜਿੱਦੇ ਟੈਂਕ ਖੜਾ ਜੀ ਉੱਥੇ ਲੰਗੇਵਾਲ ਪੁਲਦੀਪ ਚੰਦਪੂਰੀ ਕਿੰਨੇ ਜਾਣੇ ਸੀ ਮਿਲਟਰੀ ਹਵਾਈ ਫੌਜ ਆਉਣ ਤੱਕ ਡੇਢ ਦਿਨ ਕੱਟਣਾ ਸੀ ਘਰਾਤ ਸੀ ਅੱਧਾ ਦਿਨ ਸੀ ਕੱਟ ਕੇ ਉਹ ਕਹਿੰਦੇ ਆਓ ਉਹ ਕਹਿੰਦੇ ਪਾਛ ਸਕਦੇ ਤੁਸੀਂ ਕਹਿੰਦੇ ਨਹੀਂ ਅਸੀਂ ਨਹੀਂ ਜਾਂਦੇ ਇੱਥੇ ਖੜਾਂਗੇ ਉੱਥੇ ਟੈਂਕ ਖੜਾ ਹੈ ਉਹਨਾਂ ਦਾ ਸਫਾ ਲੱਕ ਨਾਲ ਇੱਕ ਲੜਾਉਂਦੇ ਰਿਹਾ ਸਾਡੇ ਗੁਰੂ ਜੀ ਚਿੜੀਆਂ ਤੋਂ ਬਾਜ ਤੜਾਉਂਦੇ ਰਿਹਾ ਸਾਡੇ ਗੁਰੂ ਜੀ ਸਵੈਸ ਕਰਕੇ ਕਿਸੇ ਤੇ ਆਪਦੇ ਆ ਤੇ ਸ਼ੱਕ ਨਾ ਕਰੋ ਕਿ ਪਤਾ ਨਹੀਂ ਪੈਸੇ ਨਾ ਦਿਓ ਇਹਨਾਂ ਨੂੰ ਉਹ ਤਾਂ ਐਂ ਕਰ ਦੇਣਗੇ ਅਸੀਂ ਐਂ ਵਾਲੇ ਹੈ ਨਹੀਂ ਜਨਾਬ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡ ਕੇ ਆਏ ਆ ਵੈਨਕੂਵਰ ਟ੍ਰਾਂਟੋ ਵੈਨ ਅੱਜ ਵੀ ਕਹਿੰਦੇ ਨੇ ਕੈਲਗਰੀ ਐਡਮਿੰਟਨ ਵਾਲੇ ਮੈਲਬਨ ਵਾਲੇ ਸਿਡਨੀ ਵਾਲੇ ਉਹ ਕਹਿੰਦੇ ਯਾਰ ਤੇਰੇ ਸ਼ੋਅ ਨੂੰ ਮਿਸ ਕਰਦੇ ਆ ਕਿ ਜਿੰਨੇ ਮਰਜੀ ਪੈਸੇ ਲੈ ਲਈ ਮੈਂ ਕਹਿੰਦਾ ਹੁਣ ਪੈਸੇ ਜੋ ਰੱਬ ਨੇ ਡਿਊਟੀ ਬੁਲਾਤੀ ਹੁਣ ਪੈਸੇ ਆਣਾ ਨਹੀਂ ਹੁਣ ਹੁਣ ਅਗਲਾ ਕਿਨਾਰਾ ਹੀ ਦੇਖਦਾ ਹੁਣ ਪਿਛਲਾ ਨਹੀਂ ਦੇਖਣਾ ਸੋ ਪੈਸਾ ਪੂਸਾ ਸਭ ਇੱਥੇ ਰਹਿ ਜਾਣਾ ਜਨਾਬ ਕਿ ਬੜੇ ਬੜੇ ਧਨਾੜ ਆਏ ਆ ਬਾਜ ਉਹਨਾਂ ਦੇ ਚਾਚੇ ਤਾਏ ਜੁਆਈ ਪਤਾ ਨਹੀਂ ਕੌਣ-ਕੌਣ ਖਾਂਦਾ ਪੈਸੀ ਉਹਨਾਂ ਦੇ ਫਿਰ ਕੋਈ ਨਾਲ ਥੋੜੀ ਲੈ ਕੇ ਜਾ